23 ਸਾਲ ਲਗਾਤਾਰ ਕੋਸ਼ਿਸ਼ ਕਰਦੇ ਸੀ, ਕਦੇ ਨਿਰਾਸ਼ ਹੋਏ ਸੀਗੇ ਕਿ ਹਾਂ ਬਈ ਲੋਕਾਂ ਦੇ ਨੰਬਰ ਲੱਗੀ ਜਾਂਦੇ, ਲੋਕੀ ਜਾ ਕੇ ਉੱਥੇ ਖੇਡਦੇ?
ਤੇ ਸੁਪਨੇ ਪੂਰੇ ਹੁੰਦੇ, ਮੈਂ ਕਿਹਾ ਰੱਬ ਸਾਡਾ ਕਦੋਂ ਪੂਰਾ ਕਰਨਗਾ। ਲੇਕਿਨ ਇਸ ਵਾਰੀ ਜਦੋਂ ਨੰਬਰ ਆ ਗਿਆ, ਮੈਂ ਖੇਡ ਕੇ ਆਇਆ ਸੀ, ਬੜਾ ਪ੍ਰਾਊਡ ਫੀਲ ਹੋਇਆ ਆਪਣੇ ਆਪ ਤੇ।
ਜਦੋਂ ਤੁਸੀਂ ਉੱਥੇ ਪਹੁੰਚੇ, ਕਿਹੋ ਜਿਹਾ ਲੱਗਿਆ ਕਿ ਸਾਹਮਣੇ AmitabhBachchan, ਜਿਹਨੂੰ ਪੂਰੀ ਦੁਨੀਆ ਦੇਖਣ ਨੂੰ ਪਸੰਦ ਕਰਦੀ ਹੈ ਕਿ ਹਾਂ ਬਈ ਅਮਿਤਾਭ ਦੇ ਨਾਲ ਖਿਚਾਣਾ, ਲੰਬੂ ਕਹਿੰਦੀ ਪੂਰੀ ਦੁਨੀਆ ਉਹਨਾਂ ਨੂੰ, ਤੇ ਉਹ ਸਾਹਮਣੇ ਬੈਠਾ ਹੋਵੇ, ਕਿਹੋ ਜਿਹਾ ਦਿਲ ਧੜਕਦਾ ਪਿਆ ਸੀਗਾ?
फिर मैं डबल डबल डिप्लो यूज़ किया। पहले मैं बोले बैंगलोर, सर ने बोला यही तो सही है और आप 3,20,000 जीत गए और लोगों ने।
Ludhiana ਦਾ ਇੱਕ ਮਿਠਾਈ ਵਾਲਾ ਜੋ 23 ਸਾਲਾਂ ਤੋਂ KBC ਦੀ ਤਿਆਰੀ ਕਰ ਰਿਹਾ ਸੀ, ਹਰ ਵਾਰ ਜਾਂਦਾ ਪਰ ਨਿਰਾਸ਼ ਹੋ ਕੇ ਕਈ ਵਾਰ ਉੱਥੋਂ ਲੌਟਣਾ ਪਿਆ। ਅੱਜ ਸਾਡੇ ਨਾਲ ਅਰਜੁਨ ਸਿੰਘ ਜੀ ਮੌਜੂਦ ਨੇ। ਅਰਜੁਨ ਸਿੰਘ ਜੀ, 23 ਸਾਲ ਤੋਂ ਕੋਸ਼ਿਸ਼ ਕਰ ਰਹੇ ਸੀਗੇ ਤੁਸੀਂ, KBC 'ਤੇ ਜਾਂਦੇ ਸੀ, ਕਾਫੀ ਰਾਊਂਡ ਉੱਥੇ ਖੇਡ ਕੇ ਆਏ, ਪਰ ਮੌਕਾ ਨਹੀਂ ਮਿਲਿਆ ਸੀ ਤੁਹਾਨੂੰ ਅਮਿਤਾਭ ਜੀ ਦਾ। ਹੁਣ ਮੌਕਾ ਮਿਲ ਗਿਆ, ਕਿਹੋ ਜਿਹਾ ਲੱਗ ਰਿਹਾ?
जी, सबसे पहले आप सबको नमस्कार जी। मेरा नाम अर्जुन सिंह, मैं Ludhiana का ओम बीकानेर स्वीट शॉप का ऑनर हूँ और मैं पिछले 23 ਸਾਲਾਂ ਤੋਂ ਜੀ ਟਰਾਈ ਕਰਦਾ ਸੀਗਾ। ਮੈਨੂੰ ਦੋ ਤਿੰਨ ਵਾਰ ਮੌਕਾ ਵੀ ਮਿਲਿਆ ਸੈਕਿੰਡ ਥਰਡ ਰਾਊਂਡ ਤੱਕ ਪਹੁੰਚਣ ਦਾ, ਗਰਾਊਂਡ ਆਡੀਸ਼ਨ ਮੈਂ ਦੇ ਕੇ ਵੀ ਆਇਆ ਪੇਪਰ, ਪਰ ਮੇਰਾ ਆਗੇ ਸਿਲੈਕਟ ਨਹੀਂ ਹੋਇਆ। ਮੈਂ ਬੜਾ ਨਿਰਾਸ਼ ਸੀਗਾ। ਮੈਂ ਕਿਹਾ ਲੋਕੀ ਕਹਿੰਦੇ ਕਿ ਸੁਪਨੇ ਪੂਰੇ ਹੁੰਦੇ, ਮੈਂ ਕਿਹਾ ਰੱਬ ਸਾਡਾ ਕਦੋਂ ਪੂਰਾ ਕਰਨਗਾ। ਲੇਕਿਨ ਇਸ ਵਾਰੀ ਜਦੋਂ ਨੰਬਰ ਆ ਗਿਆ, ਮੈਂ ਖੇਡ ਕੇ ਆਇਆ ਸੀ, ਬੜਾ ਪ੍ਰਾਊਡ ਫੀਲ ਹੋਇਆ ਆਪਣੇ ਆਪ ਤੇ।
ਕਿਵੇਂ ਲੱਗਦਾ ਕਿ 23 ਸਾਲ ਲਗਾਤਾਰ ਕੋਸ਼ਿਸ਼ ਕਰਦੇ ਸੀ, ਕਦੇ ਨਿਰਾਸ਼ ਹੋਏ ਸੀਗੇ ਕਿ ਹਾਂ ਬਈ ਲੋਕਾਂ ਦੇ ਨੰਬਰ ਲੱਗੀ ਜਾਂਦੇ, ਲੋਕੀ ਜਾ ਕੇ ਉੱਥੇ ਖੇਡਦੇ, ਪਰ ਮੇਰਾ ਨੰਬਰ ਨਹੀਂ ਆ ਰਿਹਾ?
ਜੀ, ਜਦੋਂ ਲੋਕੀ ਹੌਟ ਸੀਟ 'ਤੇ ਬਹਿ ਕੇ ਗੱਲਾਂ ਬਾਤਾਂ ਕਰਦੇ ਸੀ ਕਿ ਜੀ ਮੇਰਾ 22 ਸਾਲ ਦਾ ਸੁਪਨਾ, 23 ਸਾਲ ਦਾ, ਮੈਂ ਕਹਿ ਰਿਹਾ ਐਵੇਂ ਝੂਠੀ ਮਾਰੀ ਜਾਂਦੇ ਸੀ, ਅਸੀਂ ਵੀ 23 ਸਾਲਾਂ ਤੋਂ ਲੱਗੇ, ਸਾਡਾ ਤਾਂ ਨੰਬਰ ਆਇਆ ਨਹੀਂ, ਕਿਵੇਂ ਹੋ ਸਕਦਾ? ਲੇਕਿਨ ਜਦੋਂ ਸਾਡਾ ਨੰਬਰ ਆ ਗਿਆ, ਅਸੀਂ ਸਾਹਮਣੇ ਬਹਿ ਗਏ, ਗੱਲਬਾਤ ਕੀਤੀ, ਫਿਰ ਪਤਾ ਲੱਗਾ ਵਾਸਤਵ ਵਿੱਚ ਸੁਪਨੇ ਬੰਦੇ ਨੂੰ ਦੇਖਣੇ ਚਾਹੀਦੇ ਔਰ ਉਹ ਪੂਰੇ ਹੁੰਦੇ ਜੀ।
ਉੱਥੇ ਕਿਵੇਂ ਪਹੁੰਚੇ? ਕਿਉਂਕਿ ਕਾਫੀ ਕਹਿੰਦੇ ਟਫ ਰਾਊਂਡ ਹੁੰਦੇ ਨੇ, ਤੁਹਾਨੂੰ ਵੀ ਕਾਫੀ ਉੱਥੇ ਤੁਸੀਂ ਜਾ ਕੇ ਵੀ ਆਏ, ਫਾਸਟ ਫਿੰਗਰ ਖੇਡ ਕੇ ਆਏ, ਫਿਰ ਉੱਥੇ ਸਾਹਮਣੇ ਕਿਵੇਂ ਪਹੁੰਚੇ, ਕਿਹੜਾ ਰਾਊਂਡ ਕਲੀਅਰ ਕੀਤਾ?
ਜੀ, ਇਹ ਇਹਨਾਂ ਦੀ ਇੱਕ ਪ੍ਰੋਸੈਸ ਹੁੰਦਾ ਜੀ, 10 ਕੰਟੈਸਟੈਂਟ ਦਾ ਸਿਲੈਕਸ਼ਨ ਹੁੰਦਾ, ਉਹਦੇ ਵਿੱਚ ਅਸੀਂ ਬਹਿ ਗਏ। ਉਹਨਾਂ ਨੇ ਇੱਕ ਸਵਾਲ ਪੁੱਛਿਆ ਸੀਗਾ ਜੀ ਇਹਨੂੰ ਕ੍ਰਮਬੱਧ ਲਗਾਈਏ। ਜਿਵੇਂ ਮੈਨੂੰ ਸਵਾਲ ਜਿਹੜਾ ਪੁੱਛਿਆ ਸੀਗਾ ਉਹ ਸੀਗਾ ਸਮੇਂ ਦੀ ਇਨ ਕਾਲ ਅਵਧੀਆਂ ਕੋ ਕ੍ਰਮਬੱਧ ਲਗਾਈਏ, ਜਿਹੜੇ ਸਮੇਂ ਜਿਵੇਂ ਸਾਲ, ਦਸ਼ਕ, 10 ਸਾਲ, 100 ਸਾਲ ਤੇ 1000 ਸਾਲ, ਉਹਨਾਂ ਨੂੰ ਹਿੰਦੀ ਵਿੱਚ ਕਹਿੰਦੇ ਸਾਲ, ਦਸ਼ਕ, ਸ਼ਤਾਬਦੀ, ਸਹਿ ਸ਼ਤਾਬਦੀ, ਉਹਨਾਂ ਨੂੰ ਕ੍ਰਮਬੱਧ ਲਗਾਉਣਾ ਸੀਗਾ। ਤਾਂ ਮੈਂ ਜੀ ਫਟਾਫਟ ਸਵਾਲ ਦਾ ਆਨਸਰ ਦਿੱਤਾ, 4.82 ਸੈਕਿੰਡ। ਸਭ ਤੋਂ ਪਹਿਲਾਂ ਮੈਂ ਸਵਾਲ ਦਾ ਆਨਸਰ ਦਿੱਤਾ ਔਰ ਮੇਰਾ ਜਦ ਉਹਨਾਂ ਨੇ ਨਾਮ ਬੋਲਿਆ ਅਰਜੁਨ ਸਿੰਘ, ਇੱਕ ਵਾਰ ਸਾਨੂੰ ਯਕੀਨ ਨਹੀਂ ਹੋਇਆ ਜੀ ਮੇਰਾ ਨਾਮ। ਫਿਰ ਸਰ ਨੇ ਕਿਹਾ ਅਰਜੁਨ ਸਿੰਘ, ਫਿਰ ਜੀ ਮੈਨੂੰ ਬੜਾ ਜੋਸ਼ ਆਇਆ ਤੇ ਮੈਂ ਹਵਾ ਤੇ ਬਸ ਡੈਸ਼ਿੰਗ ਵਾਲਾ ਉਹ ਫੀਲਿੰਗ ਕਰਕੇ ਜੀ ਪਹੁੰਚ ਗਏ ਸਾਹਿਬ ਦੇ ਸਾਹਮਣੇ।
ਜਦੋਂ ਤੁਸੀਂ ਉੱਥੇ ਪਹੁੰਚੇ, ਕਿਹੋ ਜਿਹਾ ਲੱਗਿਆ ਕਿ ਸਾਹਮਣੇ AmitabhBachchan, ਜਿਹਨੂੰ ਪੂਰੀ ਦੁਨੀਆ ਦੇਖਣ ਨੂੰ ਪਸੰਦ ਕਰਦੀ ਹੈ ਕਿ ਹਾਂ ਵੀ ਅਮਿਤਾਭ ਦੇ ਨਾਲ ਖਿਚਾਣਾ, ਲੰਬੂ ਕਹਿੰਦੀ ਪੂਰੀ ਦੁਨੀਆ ਉਹਨਾਂ ਨੂੰ, ਤੇ ਉਹ ਸਾਹਮਣੇ ਬੈਠਾ ਹੋਵੇ, ਕਿਹੋ ਜਿਹਾ ਦਿਲ ਧੜਕਦਾ ਪਿਆ ਸੀਗਾ?
ਜੀ, ਇੱਕ ਵਾਰੀ तो जी टचवुड यकीन नहीं हुआ जी, ऐसा शरीर में गूज बम से आ गए जी, यार वास्तव में सच है या ये कुछ सपना ही है। लेकिन सबसे बोले अर्जुन सिंह जी आप रियली में हॉट सीट पे आ चुके हैं, अब हम आपके साथ में खेलेंगे कौन बनेगा करोड़पति, ये बात कही। और जब लोगों ने तालियों की गड़गड़ाहट के बीच में जब उन्होंने मेरे को ये बात कही तो मेरे को बहुत ज़्यादा प्राउड फील हुआ जी।
तो कौन से सवाल पे आपको डगमगा गए? क्योंकि कहते हैं ना कि आप कह रहे हो 3,20,000 रुपये मैं जीता, और कौन सा ऐसा सवाल था जिस पे आपको मुश्किल आ गई थी?
ਜੀ, ਮੁਸ਼ਕਿਲ ਤਾਂ ਜੀ ਮੇਰੇ 3,20,000 ਸਵਾਲ 'ਤੇ ਮੁਸ਼ਕਿਲ ਆ ਗਈ ਥੀ। ਉਹਨਾਂ ਨੇ ਮੈਨੂੰ ਪੁੱਛਿਆ ਸੀਗਾ ਵੀ ਕਿਹੜੇ ਸਵਾਲ, ਕਿਹੜੇ ਰਾਜ ਦੀ ਰਾਜਧਾਨੀ ਕਿਸੇ ਰਾਜਾ ਦੇ ਨਾਂ 'ਤੇ ਨਹੀਂ ਹੈਗੀ। ਤਾਂ ਮੈਂ ਆਪਸ਼ਨ ਚਾਰੋਂ ਕਲਿੱਕ ਕੀਤੇ ਦਿਮਾਗ ਦੇ। ਪਹਿਲੇ ਤਾਂ ਰਾਜ ਨੂੰ ਯਾਦ ਕਰੋ, ਫਿਰ ਉਹਦੀ ਕੈਪੀਟਲ ਕੀ ਹੈ ਉਹਨੂੰ ਯਾਦ ਕਰੋ, ਫਿਰ ਉਹ ਕਿਹੜੇ ਰਾਜ ਦੇ, ਫਿਰ ਟਾਈਮ ਪੀਰੀਅਡ ਵੀ ਸੀਗਾ 45 ਸੈਕਿੰਡ ਵਿੱਚ ਆਨਸਰ ਦੇਣਾ। ਤੇ ਬੰਦਾ ਨੇ ਸੋਚਦਾ ਰਿਹਾ ਕਿ ਰਾਜ ਉਹਦੀ ਕੈਪੀਟਲ, ਫਿਰ ਰਾਜ ਕੈਪੀਟਲ ਕਿਹੜਾ ਨਹੀਂ ਹੈਗਾ। ਇਹ ਕਰਕੇ ਮੇਰੇ ਮਨ में ਥੋੜੀ ਕਨਫਿਊਜ਼ਨ ਪੈਦਾ ਹੋਈ। ਫਿਰ ਮੈਂ ਡਬਲ ਡਿਪ ਲਾਈਫ ਲਾਈਨ ਯੂਜ਼ ਕੀਤੀ। ਲਾਈਫ ਲਾਈਨ ਯੂਜ਼ ਕਰਦੇ ਮੈਨੂੰ ਸਭ ਤੋਂ ਪਹਿਲਾਂ ਬੈਂਗਲੌਰ ਲੱਗਦਾ ਸੀਗਾ, ਦਿਮਾਗ ਕਿਤੇ ਕਲਿੱਕ ਸੀਗਾ। ਫਿਰ ਮੈਂ ਰਿਸਕ ਨਹੀਂ ਲਿੱਤੀ। ਮੈਂ ਕਿਹਾ 3 ਲੱਖ 20 ਦਾ ਸਵਾਲ ਹੈ, ਇੱਥੇ ਗਲਤ ਹੋ ਗਿਆ ਸਿੱਧੇ ਥੱਲੇ 10,000 ਤੇ ਆ ਜਾਣਾ ਹੈ। ਫਿਰ ਮੈਂ ਡਬਲ ਡਿਪ ਨੂੰ ਯੂਜ਼ ਕੀਤਾ। ਪਹਿਲੇ ਮੈਂ ਬੋਲੇ ਬੈਂਗਲੌਰ, ਸਰ ਨੇ ਬੋਲਾ ਯਹੀ तो सही है और आप 3,20,000 जीਤ ਗਏ। ਔਰ ਲੋਕਾਂ ਨੇ ਬਹੁਤ ਜ਼ਿਆਦਾ ਤਾਲੀਆਂ ਵਜਾਈ, ਸਾਨੂੰ ਮੈਨੂੰ ਚੈੱਕ ਦਿੱਤਾ, ਇਹ ਜੀ 3,20,000 ਦਾ ਚੈੱਕ। ਉਸ ਟਾਈਮ ਜੀ ਬਹੁਤ ਜ਼ਿਆਦਾ ਪ੍ਰਾਊਡ ਫੀਲ ਹੋਇਆ ਖੁਦ ਤੇ ਵੀ।
ਕਿਹੜਾ ਉਹ ਸਵਾਲ ਸੀਗਾ? ਕਿਉਂਕਿ ਤੁਸੀਂ ਕਿਹਾ 3,20,000 ਰੁਪਏ ਮੈਂ ਜਿੱਤਿਆ, ਕਿਹੜਾ ਸਵਾਲ ਸੀ ਜਿੱਥੇ ਤੁਹਾਡੀ ਕਹਿ ਸਕਦੇ ਕਿ ਤੁਸੀਂ ਉੱਥੋਂ ਹੁਣ ਫਿਰ 3,20,000 ਰੁਪਏ ਲੈ ਕੇ ਤੁਹਾਨੂੰ ਘਰ ਲੌਟਣਾ ਪਿਆ?
ਜੀ, ਉਹ ਸਵਾਲ ਸੀਗਾ, 11ਵਾਂ ਸਵਾਲ ਸੀਗਾ। ਉਹ ਪੁੱਛਦੇ ਸੀਗੇ ਕਿਹੜੀ ਦੇਵਦਾਸ ਫਿਲਮ ਦੇ ਅੰਦਰ ਦੇਵਦਾਸ ਦਾ ਪੂਰਾ ਨਾਂ ਕੀ ਸੀਗਾ ਜੀ? ਉਹਦਾ ਪੂਰਾ ਨਾਮ ਦੇਵਦਾਸ ਮੁਖਰਜੀ ਪੂਰਾ ਨਾਮ ਹੁੰਦਾ। ਉਹਨਾਂ ਨੇ ਆਪਸ਼ਨ ਦਿੱਤਾ ਦੇਵਦਾਸ, आगे लिखा जी ਮੁਖਰਜੀ, ਚਟਰਜੀ, ਬੈਨਰਜੀ, ਸੈਨ। ਮੇਰੇ ਦਿਮਾਗ ਦੇ ਅੰਦਰ ਕਿਤੇ ਨਾ ਕਿਤੇ ਜੀ ਉਹ ਮੁਖਰਜੀ ਚੱਲਦਾ ਸੀਗਾ, ਪਰ ਮੈਂ ਕਿਹਾ ਮੁਖਰਜੀ ਜਾਂ ਬੈਨਰਜੀ में कोई एक हो सकता है। ਮੈਂ ਕਿਹਾ ਕਿਉਂ ਨਹੀਂ ਆਪਾਂ ਰਿਸਕ ਲੈ ਸਕਦੇ ਹਾਂ। ਮੇਰੇ ਕੋਲ ਲਾਈਫ ਲਾਈਨ ਸੀਗੀ, ਪਰ ਫਿਰ ਮੈਂ ਰਿਸਕ ਲਿੱਤੀ। ਮੈਂ ਕਿਹਾ ਇਹ ਲਾਈਫ ਲਾਈਨ ਆਪੇ ਅਗਲੇ ਸਵਾਲ ਤੇ ਯੂਜ਼ ਕਰਾਂਗੇ, ਪਰ ਉਹ ਅਨਫੋਰਚੂਨੇਟਲੀ ਗਲਤ ਹੋ ਗਈ ਔਰ ਮੈਂ 3.20 ਤੇ ਹੀ ਰਹਿ ਗਿਆ। ਉਹ ਨਾ ਲੀਸਟ ਰਿਸਕ ਵਾਲਾ ਸਵਾਲ ਸੀਗਾ, ਉੱਥੇ ਮੈਂ ਗਲਤ ਵੀ ਹੋ ਗਿਆ ਤਾਂ ਮੈਨੂੰ ਲਾਸ ਨਹੀਂ ਸੀਗਾ, ਤਾਂ ਮੈਂ ਰਿਸਕ ਲਿੱਤੀ ਸਰ।
ਤੇ ਘਰਦਿਆਂ ਨੂੰ ਕਦੋਂ ਪਤਾ ਲੱਗਾ? ਕਿਉਂਕਿ ਘਰਦਿਆਂ ਨੂੰ ਜੋ ਪਤਾ ਲੱਗਦਾ ਕਿ ਹਾਂ ਵੀ ਘਰ ਮੇਰੇ, ਤੁਹਾਡੀ ਵਾਈਫ ਨੂੰ ਪਤਾ ਲੱਗ ਗਿਆ ਕਿ ਹਾਂ ਵੀ, ਕਦੋਂ ਪਤਾ ਲੱਗਿਆ ਕਿ ਤੁਸੀਂ ਪੈਸੇ ਜਿੱਤੇ ਹੋ ਤੇ ਹੁਣ ਆ ਰਹੇ ਹੋ ਘਰੇ?
ਨਹੀਂ, ਪੈਸੇ ਜਿੱਤਣਾ ਹੀ ਗਲਤ ਹੋ ਘਰਾਂ ਸੀ, ਟੱਚਵੁੱਡ, ਜਿਸ ਦਿਨ ਟੈਲੀਕਾਸਟ ਹੋਇਆ ਉਸ ਦਿਨ ਪਤਾ ਲੱਗ ਗਿਆ, ਪਰ ਹੌਟ ਸੀਟ ਤੇ ਪਹੁੰਚ ਗਿਆ ਜੀ। ਇਹ ਮੈਂ ਉਸ ਟਾਈਮ ਜਦੋਂ ਖੇਡ ਕੇ ਆ ਗਿਆ ਬਾਹਰ, ਘਰ ਵਾਲਿਆਂ ਨੂੰ ਫੋਨ ਕਰਤਾ। ਮੈਂ ਕਿਹਾ ਜੀ ਤੁਸੀਂ ਇਹ ਮੰਨ ਲਓ ਜੀ ਮੈਂ ਹੌਟ ਸੀਟ ਖੇਡ ਗਿਆ ਜੀ, ਕਿਤਨੇ ਜਿੱਤੇ ਕਿਤਨੇ ਤੁਸੀਂ ਤੁਹਾਨੂੰ ਦੇਖਣਾ ਪੈਣਾ ਜੀ।
ਮਤਲਬ ਸਸਪੈਂਸ ਘਰਦਿਆਂ ਤੋਂ ਹੀ ਬਣਾਏ ਰੱਖਿਆ।
ਜੀ, ਬਿਲਕੁਲ ਜੀ, ਟੱਚਵੁੱਡ 22-24 ਦਿਨ ਜੀ ਮੈਂ ਜਦੋਂ ਮੇਰਾ ਤਾਂ ਬਸ ਪੇਟ ਫੁੱਲ ਗਿਆ ਜੀ, ਕਿਹਨੂੰ ਕਵਾਂ ਕੀ ਕਵਾਂ, ਪਰ ਮੈਨੂੰ ਬਚਾ ਕੇ ਰੱਖੀ, ਪਚਾ ਕੇ ਰੱਖੀ ਗੱਲ ਨੂੰ। ਕਹਿੰਦੇ ਨੇ ਪਚਾ, ਜਿਹੜੀ ਚੀਜ਼ ਪਚਾਓਗੇ ਉਹ ਜ਼ਰੂਰ ਤੁਹਾਨੂੰ ਬਚਾਓਗੀ। ਬਸ ਉਹ ਜੀ ਮੈਂ ਪਚਾ ਕੇ ਰੱਖੀ ਔਰ ਮੈਨੂੰ ਬਚਾ ਵੀ ਗਈ ਔਰ ਵਧੀਆ ਫੀਲ ਹੋਇਆ ਜੀ।
25 ਦਿਨ ਘਰਦਿਆਂ ਕੋਲੋਂ ਵੀ ਬਚਾ ਕੇ ਰੱਖੀ, ਹਾਂ ਵੀ ਦੱਸਣੇ ਨਹੀਂ, ਤੁਸੀਂ ਟੀਵੀ ਤੇ ਦੇਖ ਲਓ ਜਾ ਕੇ।
ਜੀ, ਮੈਂ ਬਾਥਰੂਮ ਜਾ ਕੇ ਜੀ ਸ਼ੀਸ਼ੇ ਨੂੰ ਖੁਦ ਕਹਿੰਦਾ ਜੀ ਮੈਂ ਇਤਨਾ ਜਿੱਤ ਗਿਆ ਹੈ, ਪਰ ਮੈਂ ਆਪ ਨੂੰ 10 ਵਾਰੀ ਕਿਹਾ, ਪਰ ਕਿਸੇ ਹੋਰ ਨੂੰ ਨਹੀਂ ਕਿਹਾ ਜੀ।
ਤੇ AmitabhBachchan ਜੀ ਨਾਲ ਉੱਥੇ ਲੁਧਿਆਣੇ ਬਾਰੇ ਕੋਈ ਗੱਲਾਂ ਹੋਈਆਂ ਹੋਣ, ਕੋਈ ਉਹਨਾਂ ਨੇ ਖਾਸ ਗੱਲ ਕੀਤੀ ਹੋਵੇ, ਕਿਉਂਕਿ ਉੱਥੇ ਕਹਿੰਦੇ ਨਾ, ਹਾਂ ਫਲਾਣਾ ਬੰਦਾ ਆਹ ਕੰਮ ਕਰਦਾ, ਦੇਖੋ ਇੱਥੇ ਤੱਕ ਆ ਗਿਆ।
ਸਰ ਨੇ ਪਹਿਲੀ ਬਾਤ ਤਾਂ ਮੇਰਾ ਜਿਹੜਾ ਇੰਟਰੋਡਕਸ਼ਨ ਲੋਕਾਂ ਨੇ ਕਰਿਆ ਸੀ MithaiWale, ਇੱਕ ਆਮ ਬੰਦਾ ਜਿਹੜਾ ਆਪਣੇ ਕੰਮ 'ਤੇ ਬਹੁਤ ਜ਼ਿਆਦਾ ਬਿਜੀ, MithaiWale ਦੀ ਡਿਊਟੀ ਜੀ 24 ਘੰਟੇ ਵਾਲਾ ਹਿਸਾਬ ਕਿਤਾਬ ਹੈ ਜੀ, ਸਵੇਰੇ 7 ਤੋਂ ਰਾਤੀ 12 ਵਜੇ ਤੱਕ। ਫਿਰ ਵੀ ਬੰਦਾ ਟਾਈਮ ਕੱਢ ਕੇ, ਨੌਲੇਜ ਰੱਖ ਕੇ, KBC ਖੇਡ ਕੇ ਸਾਹਮਣੇ ਬਹਿ ਗਿਆ। ਔਰ ਉਸ ਤੋਂ ਇਲਾਵਾ Ludhiana ਜਿਹੜਾ ਸ਼ਹਿਰ ਜੋ ਬਹੁਤ ਜ਼ਿਆਦਾ ਬਿਜੀ, ਕਹਿੰਦੇ ਇੱਥੇ ਤੁਸੀਂ ਕੰਮ ਦੀ ਮਾਰਾ ਮਾਰੀ, ਔਰ ਲੋਕੀ Ludhiana ਨੂੰ ਬਹੁਤ ਜ਼ਿਆਦਾ ਫੀਲ ਕਰਦੇ ਆ, ਲਾਈਕ ਕਰਦੇ, ਕਿਉਂਕਿ ਇੱਥੇ ਜੀ ਹੌਜ਼ਰੀ ਦਾ ਬਿਜ਼ਨਸ ਆਪਣਾ ਕਹਿ ਦਿਓ, ਆਪਣਾ ਸਪੇਅਰ ਪਾਰਟਸ ਕਹਿ ਦਿਓ, ਖਾਣ ਪੀਣ ਦਾ, ਤਾਂ Ludhiana ਸਾਨੂੰ ਇੱਕ ਲਗਜ਼ਰੀ ਲਾਈਫ ਵਾਲਾ ਸ਼ਹਿਰ ਲੱਗਿਆ ਕਿ ਜੀ ਬਿਜੀ ਸ਼ਹਿਰ ਦੇ ਵਿੱਚੋਂ ਤੁਸੀਂ ਟਾਈਮ ਕੱਢ ਕੇ ਇੱਥੇ ਆ ਗਏ ਜੀ। ਬਹੁਤ ਜ਼ਿਆਦਾ ਪ੍ਰਾਊਡ ਫੀਲ ਹੋਇਆ ਸਰ ਨੇ ਜਦੋਂ ਕਿਹਾ Ludhiana ਦਾ ਨਾਂ ਲਿੱਤਾ ਜੀ, ਔਰ ਉਸ ਤੋਂ ਮੈਨੂੰ ਬੜਾ ਫੀਲ ਹੋਇਆ ਕਿ ਮੈਂ ਇਸ ਸ਼ਹਿਰ ਦਾ ਰਹਿਣ ਵਾਲਾ ਜੀ।
ਮਾਣ ਹੋਇਆ ਕਿ ਹਾਂ ਵੀ ਲੁਧਿਆਣੇ ਤੋਂ ਮੇਰਾ ਨਾਮ ਆਇਆ, ਹੁਣ ਕਰਕੇ ਦਿਖਾਣਾ।
ਜੀ ਜੀ ਜੀ, Ludhiana ਹੈ ਤਾਂ ਅਰਜੁਨ ਸਿੰਘ ਹੈ ਜੀ। ਅਰਜੁਨ ਸਿੰਘ ਤੋਂ Ludhiana ਨਹੀਂ ਹੈ, Ludhiana ਨੇ ਹੀ ਅਰਜੁਨ ਸਿੰਘ ਨੂੰ ਬਣਾਇਆ ਜੀ। ਮੈਂ ਤਾਂ ਇਹ ਕਹਿਣਾ ਜੀ, ਮੇਰੇ ਸ਼ਹਿਰ ਦੇ ਉੱਤੇ ਮੈਨੂੰ ਤਾਂ ਮਾਣ ਹੋਣਾ ਵੀ ਚਾਹੀਦਾ ਹੈਗਾ ਵੀ। ਔਰ ਸਰ ਦੇ ਹੱਥੇ ਜਦੋਂ ਮੈਂ ਆਪਣੇ ਸ਼ਹਿਰ ਦਾ ਨਾਂ ਲਿੱਤਾ ਨਹੀਂ, ਉਸ ਟਾਈਮ ਮੇਰੇ ਕਾਲਰ ਉੱਪਰ ਹੋ ਗਿਆ ਜੀ, ਮੇਰਾ ਸ਼ਹਿਰ Ludhiana. ਔਰ ਜੀ ਬਹੁਤ ਪੰਜਾਬੀ ਬਹੁਤ ਬੜੀ ਪ੍ਰਾਊਡ ਫੀਲਿੰਗ ਹੋਈ ਕਿ ਅਸੀਂ ਪੰਜਾਬ ਨੂੰ ਰਿਪਰੈਜ਼ੈਂਟ ਕਰਦੇ ਆਪਣੇ ਸ਼ਹਿਰ ਨੂੰ।
ਹੁਣ ਅੱਗੇ ਕਿਹੜੀ ਤਿਆਰੀ? ਤੁਸੀਂ 3,20,000 ਜਿੱਤ ਕੇ ਆਏ ਹੋ, ਹੁਣ ਅੱਗੇ ਦੁਬਾਰਾ KBC ਦੇ ਵਿੱਚ ਜਾਓਗੇ?
KBC ਦਾ ਇੱਕ ਆਪਸ਼ਨ ਰੂਲ ਹੁੰਦਾ ਜੀ, ਜਦੋਂ ਇੱਕ ਬੰਦਾ ਹੌਟ ਸੀਟ 'ਤੇ ਪਹੁੰਚ ਕੇ, ਭਾਵੇਂ ਉਹ 5000 ਜਿੱਤ ਗਿਆ, 2000 ਜਿੱਤ ਗਿਆ, ਭਾਵੇਂ ਨਾ ਜਿੱਤੇ, ਉਹ ਦੁਬਾਰਾ ਜੀ ਹੌਟ ਸੀਟ 'ਤੇ ਨਹੀਂ ਪਹੁੰਚ ਸਕਦਾ। ਪਰ ਮੈਂ KBC junior ਦੇ ਵਿੱਚ ਆਪਣੇ ਬੇਟੇ ਨੂੰ ਟਰਾਈ ਕਰਵਾ ਰਿਹਾ ਜੀ ਔਰ ਤਿਆਰੀ ਵੀ ਕਰਵਾ ਰਿਹਾ ਜੀ। ਇਸ ਵਾਰੀ ਉਹਦਾ ਜੂਨੀਅਰ ਵੀ ਸਿਲੈਕਸ਼ਨ ਵੀ ਹੋਈ ਸੀ ਥਰਡ ਰਾਊਂਡ ਤੇ, ਫਿਰ ਦੀਵਾਲੀ ਦੇ ਸੀਜ਼ਨ ਕਰਕੇ ਜੀ ਮੈਂ ਬਿਜ਼ੀ ਹੋ ਗਿਆ, ਫਿਰ ਮੈਂ ਉਹਨੂੰ ਅੱਗੇ ਫੋਲੋ ਨਹੀਂ ਕੀਤਾ। ਹੁਣ ਮੈਂ KBC junior 15 ਸਾਲ ਦੀ ਏਜ ਤੱਕ ਬੰਦਾ ਖੇਡ ਸਕਦਾ ਹੈ। ਮੇਰਾ ਬੱਚਾ ਹਾਲੇ 13.5 ਸਾਲ ਦਾ ਹੈ, ਮੈਂ ਉਹਨੂੰ 1 ਸਾਲ ਦਾ ਹਾਲੇ ਮੇਰੇ ਕੋਲ ਮੌਕਾ ਹੈਗਾ, ਮੈਂ ਉਹਨੂੰ ਤਿਆਰੀ ਕਰਵਾ ਕੇ ਕੋਸ਼ਿਸ਼, ਰੱਬ ਰਾਖਾ ਜੀ, ਬਿਲਕੁਲ ਮੈਂ ਖਿਲਾਵਾਂਗਾ ਉਹਨੂੰ।
ਤੇ ਇਹ ਸਨ ਸਾਡੇ ਨਾਲ ਅਰਜੁਨ ਸਿੰਘ ਜੀ, ਜੋ ਕਿ Ludhiana ਦੇ ਵਿੱਚ ਮਿਠਾਈ ਸ਼ੋਪ ਚਲਾਉਂਦੇ ਨੇ ਤੇ ਜਿਨ੍ਹਾਂ ਨੇ 3,20,000 ਰੁਪਇਆ ਕੌਣ ਬਣਾ ਕਰੋੜਪਤੀ AmitabhBachchan ਜੀ ਦੇ ਸਾਹਮਣੇ ਬਹਿ ਕੇ KBC ਖੇਡੀ ਤੇ ਉੱਥੋਂ ਜਿੱਤ ਕੇ ਲਿਆਂਦਾ। Ludhiana ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ, SMZ News Ludhiana.